ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਜੱਸੀ ਜਸਰਾਜ ਆਪਣਾ ਘੋਟਣਾ ਲੈ ਕੇ ਤਿਆਰ ਨੇ ਜੀ ਚੋਣਾਂ ਦੇ ਮੈਦਾਨ ਦੇ ਵਿੱਚ, ਤੇ ਸੰਗਰੂਰ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਲੋਕ ਇਨਸਾਫ ਪਾਰਟੀ ਦੇ ਵੱਲੋਂ। ਹਾਲ ਹੀ ਦੇ ਵਿੱਚ ਮੀਡੀਆ ਨੂੰ ਸੰਬੋਧਿਤ ਕਰਦਿਆਂ ਹੋਇਆ ਜੱਸੀ ਜਸਰਾਜ ਨੇ ਸ਼ਹੀਦ ਜਸਵੰਤ ਸਿੰਘ ਖਾਲੜਾ ਬਾਰੇ ਤਾਰੀਫ ਕਰਦਿਆਂ ਸਾਫ਼ ਤੌਰ ਤੇ ਕਿਹਾ ਕਿ ਜੇਕਰ ਅਸੀਂ ਇਸ ਟੱਬਰ ਨੂੰ, ਇਸ ਪਰਿਵਾਰ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ, ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ bibi paramjit kaur khalra ਨੂੰ ਜਿਤਾਈਏ ਤਾਂ ਜੋ ਉਹਨਾਂ ਦਾ ਇੱਕ ਨਵਾਂ ਜਨਮ ਹੋ ਸਕੇ, ਜੋ ਜਸਵੰਤ ਸਿੰਘ ਖਾਲੜਾ ਦੀ ਸ਼ਹੀਦੀ ਤੋਂ ਬਾਅਦ ਅੱਜ ਤੱਕ ਲੋਕ ਭਲਾਈ ਵਾਸਤੇ ਕਾਰਜ ਕਰਦੇ ਆਏ ਨੇ, ਤਾਂ ਜੋ ਉਹ ਸੱਚਾਈ ਤੇ ਇਮਾਨਦਾਰੀ ਦੇ ਨਾਲ ਪੰਜਾਬ ਦੀ ਹੱਕ ਸੱਚ ਦੀ ਆਵਾਜ਼ ਦਿੱਲੀ ਤੱਕ ਚੱਕ ਸਕਣ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਨੇ ਸੰਘਰਸ਼ ਕਰਦੇ ਹੋਏ, ਹਿਊਮਨ ਰਾਈਟਸ ਦੀ ਲੜਾਈ ਲੜਦੇ ਹੋਏ ਆਪਣੀਆਂ ਜਾਨਾਂ ਤੱਕ ਦੇ ਦਿੱਤੀਆਂ। ਇਹੀ ਜ਼ਾਲਮ ਸਰਕਾਰਾਂ ਨੇ ਇਸੇ ਖਡੂਰ ਸਾਹਿਬ ਦਾ ਪੁੱਤ ਸ਼ਹੀਦ ਕਰ ਦਿੱਤਾ ਜ਼ਾਲਮਾਨਾ ਤਰੀਕੇ ਨਾਲ, ਚਾਲਬਾਜ਼ੀ ਕਰਕੇ, ਚੁਸਤੀ ਕਰਕੇ। ਇਹਨਾਂ ਹੀ ਬਾਦਲਾਂ ਤੇ ਕੈਪਟਨਾਂ ਤੇ ਇਹਨਾਂ ਹੀ ਕਾਂਗਰਸ ਨੇ ਮਿਲ ਕੇ ਉਸ ਇੱਕ ਅਮੁੱਲੀ ਜਾਨ, ਉਹਦੀ ਜਾਨ ਲਈ ਹੈ। ਤੇ ਬੀਬੀ ਜੀ ਨੇ ਜਿਹੜਾ ਸੰਘਰਸ਼ ਕੀਤਾ ਇਨਸਾਫ ਲੈਣ ਲਈ, ਆਪਣੇ ਹਸਬੈਂਡ ਲਈ ਵੀ ਤੇ ਹੋਰ ਜਿਹੜੇ ਮਰ ਖਪਾ ਦਿੱਤੇ ਗਏ ਸੀ ਸਾਡੇ ਪੰਜਾਬੀ ਨੌਜਵਾਨ, ਹਜ਼ਾਰਾਂ ਨੌਜਵਾਨ, ਵੀਹ ਹਜ਼ਾਰ ਤੱਕ ਦੀ ਤਾਂ ਗਿਣਤੀ ਦੱਸਦੇ ਆ, ਜਿਨ੍ਹਾਂ ਦੀ ਉਹ ਭਾਲ ਕਰ ਰਹੇ ਸੀ ਵੀ ਕਿਹਦੇ ਪੁੱਤ ਸੀ ਉਹ, ਤੇ ਸਰਕਾਰਾਂ ਨੇ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੂੰ ਸ਼ਹੀਦ ਕਰਤਾ ਸੀ। ਖਡੂਰ ਸਾਹਿਬ ਵਾਲੇ, ਮੇਰੇ ਤਾਂ ਹੱਥ ਜੋੜ ਕੇ ਬੇਨਤੀ ਹੈ, ਇੱਥੇ ਕਹਿੰਦੇ ਆ ਵੀ ਯਾਰ ਸਭ ਤੋਂ ਜ਼ਿਆਦਾ ਇਹਨੂੰ ਧਾਰਮਿਕ ਲੋਕ ਨੇ, ਇੱਥੇ ਹੱਕ ਸੱਚ ਦੀ ਆਵਾਜ਼ ਜਿਹੜਾ ਵੀ ਕੋਈ ਚੱਕਦਾ ਉਹਦੇ ਨਾਲ ਲੋਕ ਖੜਦੇ ਨੇ। ਸੋ ਆਪ ਸਭ ਅੱਗੇ ਬੇਨਤੀ ਹੈ, ਦੁੱਧ ਦਾ ਹੁਣ ਉਹਨਾਂ ਬਾਰੇ ਕੀ ਕਹੀਏ, ਦੁੱਧ ਦਾ ਦੁੱਧ ਪਾਣੀ ਤੇ ਪਾਣੀ ਪਾਣੀ ਦਾ ਪਾਣੀ ਕਰ ਦਿਓ ਯਾਰ। ਜੇ ਉਹ ਬੀਬੀ ਜਿੱਤੂਗੀ, ਉਹ ਬੀਬੀ ਨਹੀਂ ਜਿੱਤੂਗੀ, ਤੁਹਾਡੇ ਖਡੂਰ ਸਾਹਿਬ ਦਾ ਕੱਲਾ ਕੱਲਾ ਘਰ ਜਿੱਤੂਗਾ, ਕੱਲੀ ਕੱਲੀ ਵੋਟ ਜਿੱਤੂਗੀ। ਕਿ ਤੁਸੀਂ ਦਸਵੰਧ ਦੇਣ ਵਾਲੇ ਲੋਕ, ਤੁਸੀਂ ਲੰਗਰ ਤੇ ਹੋਰ ਬਹੁਤ ਕੁਛ ਛਬੀਲਾਂ ਲਾਉਣ ਵਾਲੇ ਲੋਕ, ਤੁਸੀਂ ਉਹ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਾਂ ਗੁਰੂਆਂ ਤੋਂ ਸਿੱਖਿਆ ਲੈ ਕੇ ਚੱਲਣ ਵਾਲੇ ਲੋਕ, ਧੰਨ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ ਲੋਕ, ਅਗਰ bibi paramjit kaur khalra ਜੀ ਨੂੰ ਜਿਤਾਓਗੇ, ਉਹ ਜਿੱਤ, ਊਂ ਤਾਂ ਕਹਿੰਦੇ ਹੁੰਦੇ ਨਾ ਇਹ ਮੇਰੀ ਜਿੱਤ ਨਹੀਂ ਤੁਹਾਡੀ ਜਿੱਤ ਹੋਊਗੀ, ਇਹ ਇਹ ਪੱਕ ਵਾਕਈ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੂੰ ਤੁਹਾਡੀ ਸ਼ਰਧਾਂਜਲੀ ਸ਼ਰਧਾਂਜਲੀ ਹੋਊਗੀ ਕਿ ਸਾਡੇ ਖਡੂਰ ਸਾਹਿਬ ਦਾ, ਸਾਡੇ ਪੰਜਾਬ ਦਾ ਪੁੱਤ ਮਾਰਿਆ ਸੀ, ਆਹ ਦੇਖੋ ਅਸੀਂ ਜਿਉਂਦਾ ਕਰਤਾ। ਉਹ ਬੀਬੀ ਨੂੰ ਦੁਬਾਰਾ ਪੁਨਰ ਜਨਮ ਮਿਲ ਜੂਗਾ। ਤੇ ਜਿਹੜਾ ਕੋਈ ਕੱਲ੍ਹ ਨੂੰ ਕੋਈ ਸਰਕਾਰ ਇਦਾਂ ਕਦੀ ਜ਼ੁਲਮ ਕਰਕੇ ਖਤਮ ਕਰੂਗੀ ਕਿਸੇ ਨੂੰ, ਇਦਾਂ ਹੀ ਕੋਈ ਨਾ ਕੋਈ ਪੁੰਗਰੂਗਾ। ਤਾਂ ਚੰਗਾ ਬੂਟਾ ਲਾ ਲਓ ਭਾਈ, ਜੇ ਕਿੱਕਰਾਂ ਬੀਜੋਗੇ ਤਾਂ ਕੰਡੇ ਚੁਗੋਗੇ। ਤੁਸੀਂ ਅਕਾਲੀਆਂ ਦੇ ਧਾਰਮਿਕ ਜਾਲ 'ਚ ਫਸ ਕੇ ਬਥੇਰਾ ਪਤਨ ਕਰਾ ਲਿਆ ਧਰਮ ਦਾ, ਕੌਮ ਦਾ, ਬੇਅਦਬੀਆਂ ਕਰਾ ਲੀਆਂ, ਬਹੁਤ ਕਰਾ ਲੀਆਂ ਨਾ। ਆਹੀ ਕੈਪਟਨ ਕੋਲੋਂ ਤੇ ਕਾਂਗਰਸ ਕੋਲੋਂ ਅਸੀਂ ਇਨਸਾਨੀਅਤ ਦੀ ਬੇਅਦਬੀ ਬੇਅਦਬੀ ਕਰਾ ਲਈ, ਅਸੀਂ ਆਪਣੇ ਹਰਮੰਦਰ ਸਾਹਿਬ ਦੀ ਬੇਅਦਬੀ ਕਰਾ ਲਈ, ਅਸੀਂ ਆਪਣੀਆਂ ਅਮੁੱਲੀਆਂ ਜਾਨਾਂ ਜਿਹੜੀਆਂ ਚੁਰਾਸੀ ਦੇ ਵਿੱਚ ਕਤਲ ਕਰ ਦਿੱਤੀਆਂ ਸੀ ਇਹਨਾਂ ਨੇ, ਅਸੀਂ ਹੋਰ ਕੁਝ ਦੇਖਣਾ ਬਾਕੀ ਰਹਿੰਦਾ? ਇਹ ਤੋਂ ਜ਼ਿਆਦਾ ਕੁਝ ਨਹੀਂ ਗੱਚ ਭਰਦਾ ਬਾਈ ਕਿ ਬੀਬੀ ਖਾਲੜਾ ਜੀ ਨੂੰ ਮਣਾ ਮੂੰਹੀ ਵੋਟਾਂ ਪਾ ਕੇ ਜਿਤਾਓ।
ਤੁਹਾਡੇ ਵੱਲੋਂ ਕੰਪੇਨਿੰਗ ਕੀਤੀ ਜਾਏਗੀ ਜੇਕਰ ਸਮੇਂ ਲੱਗੇਗਾ?
ਅੱਜ ਵੀ ਮੈਂ ਅੱਜ ਜਿਹੜਾ ਆਇਆ ਹੋਇਆ ਜੀ, ਜਦੋਂ ਇੱਥੇ ਸੀਗਾ ਅਸੀਂ ਸੋਚ ਕੇ ਆਏ ਸੀ ਤੇ ਪ੍ਰਮਾਤਮਾ ਨੇ ਡਿਊਟੀ ਲਾਈ ਹੈ। ਹੁਣ ਵੀ ਮੈਂ ਇਹ ਕੰਪੇਨਿੰਗ ਹੀ ਕਰ ਰਿਹਾ ਜੀ। ਬੇਸ਼ੱਕ ਇਹ ਅਸੀਂ
ਫਿਊਚਰ ਦੇ ਵਿੱਚ ਜੇਕਰ ਇਲੈਕਸ਼ਨਸ ਦੇ ਵਿੱਚ ਕੋਈ ਸਮੇਂ ਲੱਗੇਗਾ ਤਾਂ ਜ਼ਰੂਰ ਆਇਆ ਜਾਏ ਤੁਹਾਡੇ।
ਹਾਂ, ਮੈਂ ਜ਼ਰੂਰ ਆਉਂਗਾ ਜੀ। ਇਹ ਮੈਂ ਇਹ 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 ਫਰਜ਼ ਹੈ ਸਾਡਾ। ਇਹ ਇਕੱਲਾ ਜੱਸੀ ਜਸਰਾਜ ਨਹੀਂ ਯਾਰ, ਤੁਸੀਂ ਸਾਰੇ ਹੀ ਜੱਸੀ ਜਸਰਾਜ ਹੋ। ਮੁੰਡਿਓ, ਤੁਰ ਪੋ ਯਾਰ। ਅਸੀਂ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਲਈ ਤੁਰੇ ਸੀ, ਉਹਨਾਂ ਦਾ ਦੇਖ ਲਿਆ ਨਾ ਕਰੈਕਟਰ। ਉਹਨਾਂ ਤੋਂ ਹੀ ਚਾਰ ਪੰਜ ਸਾਲ 'ਚ ਹੀ ਰੰਗ, ਬੰਦਾ ਕਹਿੰਦਾ ਕੱਪੜਾ ਲਿਆਂਦਾ ਸੀ ਬਈ ਪੱਗ ਦਾ ਰੰਗ ਉੱਡ ਗਿਆ। ਪੰਜਾਂ ਕੁ ਸਾਲਾਂ 'ਚ ਤੁਸੀਂ ਹਾਲਾਤ ਦੇਖ ਲਏ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਉੱਨੀ ਆਈ ਹੈ, ਉਹੀ ਕਾਂਗਰਸ ਦੀਆਂ ਕੇਜਰੀਵਾਲ ਮਿੰਨਤਾਂ ਕਰ ਰਿਹਾ ਦਿੱਲੀ 'ਚ, ਜਿਹਨੂੰ ਕਹਿੰਦਾ ਸੀ ਕਰਪਟ ਹੈ, ਤੇ ਉਸੇ ਟਕਸਾਲੀ ਅਕਾਲੀਆਂ ਦੇ ਆਸਰੇ ਲੈਣ ਜਾ ਰਿਹਾ ਭਗਵੰਤ ਮਾਨ, ਜਿਨ੍ਹਾਂ ਨੂੰ ਕੱਲ੍ਹ ਤੱਕ ਕਹਿੰਦਾ ਸੀ ਅਕਾਲੀ ਧਰਮ ਨੂੰ ਖਾ ਗਏ ਤੇ ਆਹ ਖਾ ਗਏ ਤੇ ਉਹ ਖਾ ਗਏ। ਤੇ ਸਾਥੀਓ, ਬੀਬੀ ਖਾਲੜਾ ਜੀ ਨੂੰ ਜ਼ਰੂਰ ਜਿਤਾਓ ਔਰ ਮਣਾ ਮੂੰਹੀ ਵੋਟਾਂ ਨਾਲ ਜਿਤਾਓ। ਇੱਕ ਤਾਂ ਭਗਵੰਤ ਮਾਨ ਦਾ ਵੀ ਹੰਕਾਰ ਟੁੱਟੇ ਕਿ ਮੈਨੂੰ ਸਵਾ ਦੋ ਲੱਖ ਵੋਟ ਪਈ ਹੈ, ਮੈਨੂੰ ਜਿਤਾਇਆ ਉਹਨਾਂ ਨੇ। ਜੇ ਤੁਸੀਂ ਉਸ ਤੋਂ ਵੱਧ ਵੋਟਾਂ ਪਾ ਕੇ ਜਿਤਾਇਓ ਕਿ ਨਾ ਬਈ ਨਾ, ਉਹ ਬੀਬੀ ਦਾ ਸੰਘਰਸ਼ ਹੀ ਪਤਾ ਨਹੀਂ ਕਿੰਨੇ ਸਾਲ ਹੋ ਗਏ ਯਾਰ। ਸੋ ਜਵਾਨ ਕਰ ਦੋਗੇ ਉਸ ਬੀਬੀ ਨੂੰ ਤੇ ਉਹਨੂੰ ਹੋਰ ਹੌਸਲਾ ਮਿਲੂਗਾ, ਔਰ ਉਹੋ ਜਿਹੇ ਜਿੰਨੇ ਹੀ ਕੋਈ ਦਬੇ ਬੈਠੇ ਨੇ ਲੋਕ ਜਿਨ੍ਹਾਂ ਤੇ ਜ਼ੁਲਮ ਹੋਇਆ ਸੀ, ਉਹਨਾਂ ਨੂੰ ਹੌਸਲਾ ਮਿਲੂਗਾ। ਅਸੀਂ ਆਪਣੀ ਕੌਮ ਲਈ, ਆਪਣੇ ਪੰਜਾਬ ਲਈ, ਆਪਣੇ ਪਿੰਡਾਂ ਲਈ, ਆਪਣੇ ਖਡੂਰ ਸਾਹਿਬ ਲਈ ਅਸੀਂ ਇੰਨਾ ਕੁ ਤਾਂ ਕਰ ਸਕਦੇ ਹਾਂ। ਬਸ ਆਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰੇ, ਚਾਹੇ bibi paramjit kaur khalra ਹੋਣ ਜਾਂ ਭਾਈ ਗਿਆਸਪੁਰਾ, ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਨੂੰ ਅਸੀਂ ਜ਼ਰੂਰ ਸਮਰਥਨ ਦਈਏ, ਕਿਉਂਕਿ ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਸਾਡੀ ਕੌਮ ਨੂੰ ਬਹੁਤ ਕੁਝ ਦਿੱਤਾ ਹੈ, ਜਿਨ੍ਹਾਂ ਨੇ ਸਾਡੀ ਕੌਮ ਦੀਆਂ ਅੱਖਾਂ ਉੱਤੇ ਬੰਨੀ ਹੋਈ ਪੱਟੀ ਨੂੰ ਖੋਲ੍ਹਿਆ ਹੈ ਤੇ ਉਹ ਸੱਚ ਵਿਖਾਇਆ ਹੈ ਜਿਹੜਾ ਸ਼ਾਇਦ ਕਦੀ ਉਜਾਗਰ ਹੀ ਨਾ ਹੁੰਦਾ ਜੇਕਰ ਇਹ ਆਪਣੀਆਂ ਕੋਸ਼ਿਸ਼ਾਂ ਨਾ ਕਰਦੇ। ਇਸ ਕਰਕੇ ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਅੱਜ ਤੱਕ ਹੱਕ ਸੱਚ ਵਾਸਤੇ ਲੜਾਈ ਕੀਤੀ ਹੈ ਤੇ ਅੱਗੇ ਵੀ ਹੱਕ ਸੱਚ ਦੀ ਆਵਾਜ਼ ਚੱਕਣਗੀਆਂ। ਤੇ ਜੇਕਰ ਅਸੀਂ ਦਿਲੋਂ ਸਿੱਖ ਕੌਮ ਨੂੰ ਥੋੜ੍ਹਾ ਜਿਹਾ ਵੀ ਪਿਆਰ ਕਰਦੇ ਹਾਂ, ਭਲਾ ਚਾਹੁੰਦੇ ਹਾਂ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਸ਼ਖਸੀਅਤਾਂ ਨੂੰ, ਅਜਿਹੀਆਂ ਸ਼ਖਸੀਅਤਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਹੱਕ ਸੱਚ ਦੀ ਆਵਾਜ਼ ਚੱਕੀ ਹੈ, ਹੱਕ ਸੱਚ ਦੀ ਲੜਾਈ ਲੜੀ ਹੈ, ਉਹਨਾਂ ਨੂੰ ਜ਼ਰੂਰ ਸਪੋਰਟ ਕਰੀਏ ਅਤੇ ਘਟੀਆ ਸੱਤਾ ਤੇ ਸਿਆਸਤ ਸਾਫ਼ ਕਰਨ ਵਾਸਤੇ ਚੰਗੇ ਨੁਮਾਇੰਦਿਆਂ ਨੂੰ ਚੁਣ ਕੇ ਅਸੀਂ ਸਿਆਸਤ ਦੇ ਵਿੱਚ ਲੈ ਕੇ ਆਈਏ, ਤਾਂ ਜੋ ਪੰਜਾਬ ਨੂੰ ਨਿਗਾਰ ਚੋਂ ਕੱਢ ਅਸੀਂ ਮੁੜ ਖੁਸ਼ਹਾਲੀ ਵੱਲ, ਬਹਾਲੀ ਵੱਲ ਲਿਜਾ ਸਕੀਏ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। bibi paramjit kaur khalra ਅਤੇ ਗਿਆਸਪੁਰਾ ਜੀ ਤੋਂ ਇਲਾਵਾ ਹੋਰ ਤੁਹਾਨੂੰ ਕਿਹੜੇ ਅਜਿਹੇ ਸ਼ਖਸ ਲੱਗਦੇ ਨੇ ਜਿਹੜੇ ਪੰਜਾਬੀਅਤ ਦਾ ਭਲਾ ਚਾਹੁੰਦੇ ਨੇ, ਕੌਮ ਦਾ ਭਲਾ ਚਾਹੁੰਦੇ ਨੇ, ਭਾਈਚਾਰਕ ਸਾਂਝ ਬਣਾਈ ਰੱਖਣਾ ਚਾਹੁੰਦੇ ਨੇ ਤੇ ਸਿਰਫ ਤੇ ਸਿਰਫ ਸਰਬੱਤ ਦੇ ਭਲੇ ਦਾ ਧਿਆਨ ਰੱਖਦਿਆਂ ਹੋਇਆਂ ਹੀ ਚੋਣ ਮੈਦਾਨ ਵਿੱਚ ਉਤਰੇ ਨੇ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।